ਲੂਥਰਾ ਨੇ ਇੰਸਟਾ ਅਕਾਊਂਟ ਬੰਦ ਕਰ ਦਿੱਤਾ ਹੈ। ਧਮਕੀਆਂ ਮਿਲਣ ਤੋਂ ਬਾਅਦ ਇਹ ਅਕਾਊਂਟ ਬੰਦ ਕੀਤਾ ਗਿਆ। ਦੀਪਿਕਾ ਨੂੰ ਲਗਾਤਾਰ ਅੰਮ੍ਰਿਤਪਾਲ ਮਹਿਰੋਂ ਤੇ ਉਸਦੇ ਸਾਥੀਆਂ ਦੇ ਦਰਅਸਲ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ। ਕੱਲ ਪੰਜਾਬ ਪੁਲਿਸ ਨੇ ਦੀਪਿਕਾ ਨੂੰ ਸੁਰੱਖਿਆ ਵੀ ਮੁਹੱਈਆ ਕਰਵਾਈ ਹੈ। ਉਹਨਾਂ ਦੇ ਘਰ ਦੇ ਬਾਹਰ ਜੋ ਕਿ ਸੁਰੱਖਿਆ ਗਾਰਡ ਵੀ ਤਾਇਨਾਤ ਕਰ ਦਿੱਤੇ ਗਏ ਤੇ ਇਸ ਦੇ ਵਿਚਾਲੇ ਦੀਪਿਕਾ ਲੂਥਰਾ ਨੇ ਇੰਸਟਾ ਅਕਾਊਂਟ ਬੰਦ ਕਰ ਦਿੱਤਾ ਹੈ। Social media influencer Deepika Luthra, ਜਿਸ ਦੇ ਵੱਲੋਂ ਇੰਸਟਾ ਅਕਾਊਂਟ ਬੰਦ ਕੀਤਾ ਗਿਆ। ਕੱਲ ਵੀ ਅੰਮ੍ਰਿਤਪਾਲ ਮਹਿਰੋਂ ਦੇ ਇੱਕ ਸਮਰਥਕ ਦੇ ਵੱਲੋਂ ਮੇਲ ਦੇ ਜ਼ਰੀਏ ਮੇਲ ਭੇਜੀ ਗਈ, ਧਮਕੀ ਦਿੱਤੀ ਗਈ ਕਿ ਕੋਈ ਵੀ ਅਜਿਹੀ ਇਤਰਾਜ਼ਯੋਗ ਵੀਡੀਓ ਅਪਲੋਡ ਨਾ ਕੀਤੀ ਜਾਵੇ, ਨਹੀਂ ਤਾਂ ਉਸ ਦਾ ਅੰਜਾਮ ਬੁਰਾ ਹੋਵੇਗਾ। ਤਾਂ ਇਸ ਦੇ ਵਿਚਾਲੇ ਦੀਪਿਕਾ ਲੂਥਰਾ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ, ਇੰਸਟਾ ਅਕਾਊਂਟ ਹੀ ਬੰਦ ਕਰ ਦਿੱਤਾ ਗਿਆ, ਕਿਉਂਕਿ ਲਗਾਤਾਰ ਦੀਪਿਕਾ ਲੂਥਰਾ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ ਕਿ ਜੇਕਰ ਕੋਈ ਅਜਿਹੀ ਵੀਡੀਓ ਪਾਈ, ਕੋਈ ਇਤਰਾਜ਼ਯੋਗ ਵੀਡੀਓ ਪਾਈ ਗਈ ਤਾਂ ਫਿਰ ਉਸ ਦਾ ਅੰਜਾਮ ਬੁਰਾ ਹੋਵੇਗਾ। ਤਾਂ ਇਸ ਦੇ ਵਿਚਾਲੇ ਹੀ ਦੀਪਿਕਾ ਲੂਥਰਾ ਨੇ ਇੰਸਟਾ ਅਕਾਊਂਟ ਬੰਦ ਕਰ ਦਿੱਤਾ ਹੈ। ਦੀਪਿਕਾ ਨੂੰ ਲਗਾਤਾਰ ਜਿਸ ਤਰੀਕੇ ਨਾਲ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ, ਤਾਂ ਇਸ ਦੇ ਵਿਚਾਲੇ ਪਿਛਲੇ ਦਿਨੀ News18 Punjab ਦੇ ਨਾਲ ਜਦੋਂ ਦੀਪਿਕਾ ਲੂਥਰਾ ਦੇ ਵੱਲੋਂ ਗੱਲਬਾਤ ਕੀਤੀ ਗਈ ਤਾਂ ਦੀਪਿਕਾ ਨੇ ਸੁਰੱਖਿਆ ਦੀ ਮੰਗ ਕੀਤੀ ਸੀ। ਉਸ ਦੇ ਬਾਅਦ ਪੰਜਾਬ ਪੁਲਿਸ ਦੇ ਵੱਲੋਂ ਸੁਰੱਖਿਆ ਵੀ ਮੁਹੱਈਆ ਕਰਵਾ ਦਿੱਤੀ ਗਈ ਹੈ। ਦੀਪਿਕਾ ਲੂਥਰਾ ਦੇ ਘਰ ਦੇ ਬਾਹਰ ਸੁਰੱਖਿਆ ਗਾਰਡ ਵੀ ਤਾਇਨਾਤ ਕਰ ਦਿੱਤੇ ਗਏ ਨੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, ਜਿਸ ਤਰੀਕੇ ਦੇ ਨਾਲ ਲਗਾਤਾਰ ਦੀਪਿਕਾ ਲੂਥਰਾ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ, ਇਸ ਦੇ ਵਿਚਾਲੇ ਇੰਸਟਾ ਅਕਾਊਂਟ ਬੰਦ ਕਰ ਦਿੱਤਾ ਗਿਆ ਹੈ।
ਬਿਲਕੁਲ ਪਰਮਿੰਦਰ, ਇਸ ਵੇਲੇ ਦੀ ਅਹਿਮ ਜਾਣਕਾਰੀ ਇਹੀ ਹੈ ਕਿ ਦੀਪਿਕਾ ਲੂਥਰਾ ਵੱਲੋਂ ਆਪਣਾ ਜਿਹੜਾ ਇੰਸਟਾਗ੍ਰਾਮ ਹੈ ਉਸ ਨੂੰ ਡੀਐਕਟੀਵੇਟ ਕੀਤਾ ਗਿਆ, ਕਿਉਂਕਿ ਲਗਾਤਾਰ ਉਸ ਨੂੰ ਇਹ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਕਿ ਉਸ ਵੱਲੋਂ ਜਿਹੜੀਆਂ ਵੀਡੀਓ ਨੇ ਉਹ ਅਪਲੋਡ ਕੀਤੀਆਂ ਜਾਂਦੀਆਂ ਨੇ। ਹਾਲਾਂਕਿ ਕੱਲ ਜਦੋਂ News18 ਤੇ ਦੁਬਾਰਾ ਦੀਪਿਕਾ ਸਾਡੇ ਨਾਲ ਜੁੜੀ ਤਾਂ ਉਸਨੇ ਉਸ ਵੇਲੇ ਵੀ ਇਹ ਸਪਸ਼ਟ ਕੀਤਾ ਕਿ ਉਸ ਵੱਲੋਂ ਜਿਹੜੀਆਂ ਪਹਿਲੀਆਂ ਇੱਕ ਵੈਦ ਦੀ ਜਿਹੜੀ ਪ੍ਰਮੋਸ਼ਨ ਕੀਤੀ ਗਈ ਉਸ ਨੂੰ ਲੈ ਕੇ, ਵੀਡੀਓ ਨੂੰ ਲੈ ਕੇ ਇਤਰਾਜ਼ ਸੀ ਜਾਂ ਹੋਰ ਜਿਹੜੀਆਂ ਡਬਲ ਮੀਨਿੰਗ ਵੀਡੀਓ ਸੀ, ਤਾਂ ਉਹ ਆਪਣੇ ਅਕਾਊਂਟ ਤੋਂ ਡਿਲੀਟ ਕਰ ਚੁੱਕੀ ਹੈ। ਪਰ ਕਿਉਂਕਿ ਉਸਦਾ ਇੰਸਟਾਗ੍ਰਾਮ ਜਿਹੜਾ ਅਕਾਊਂਟ ਹੈ ਉਹ ਐਕਟਿਵ ਸੀ, ਤਾਂ ਲੋਕਾਂ ਨੂੰ ਸ਼ਾਇਦ ਲੱਗ ਰਿਹਾ ਸੀ ਕਿ ਉਸ ਵੱਲੋਂ ਉਹ ਵੀਡੀਓ ਜਿਹੜੀਆਂ ਨੇ ਉਹ ਮੁੜ ਤੋਂ ਸ਼ੇਅਰ ਕੀਤੀਆਂ ਗਈਆਂ ਨੇ। ਹਾਲਾਂਕਿ ਦੀਪਿਕਾ ਦਾ ਇਹ ਕਹਿਣਾ ਹੈ ਕਿ ਉਹ ਆਪਣੇ ਅਕਾਊਂਟ ਤੋਂ ਵੀਡੀਓ ਡਿਲੀਟ ਕਰ ਚੁੱਕੀ ਹੈ, ਪਰ ਕੁਝ ਲੋਕ ਆਪਣੇ ਵਿਊਜ਼ ਲੈਣ ਦੇ ਚੱਕਰ 'ਚ ਉਹਨਾਂ ਵੀਡੀਓਜ਼ ਨੂੰ ਬਾਰ-ਬਾਰ ਅਪਲੋਡ ਕਰ ਰਹੇ ਨੇ, ਸ਼ੇਅਰ ਕਰ ਰਹੇ ਨੇ, ਜਿਸ ਕਰਕੇ ਉਸ ਦਾ ਜਿਹੜਾ ਖਮਿਆਜ਼ਾ ਹੈ ਜਾਂ ਜਿਹੜਾ ਇਸ ਵੇਲੇ ਅਸੀਂ ਕਹੀਏ ਕਿ ਇੱਕ ਵੱਡੀ ਸਮੱਸਿਆ ਜਿਹੜੀ ਉਸ ਦੇ ਲਈ ਖੜੀ ਹੋਈ ਹੈ ਪੂਰੇ ਪਰਿਵਾਰ ਦੇ ਲਈ, ਤਾਂ ਉਸ ਕਰਕੇ ਉਸਨੇ ਇਹ ਅਸੀਂ ਕਹੀਏ ਕਿ ਪਹਿਲ ਕਦਮੀ ਉਸ ਵੱਲੋਂ ਹੁਣ ਕੀਤੀ ਗਈ ਹੈ ਕਿ ਇਹ ਜਿਹੜਾ ਅਕਾਊਂਟ ਹੈ, ਕਿਉਂਕਿ ਲਗਾਤਾਰ ਜਿੱਥੇ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਕਿ ਕੋਈ ਵੀ ਵੀਡੀਓ ਉਸ ਵੱਲੋਂ ਅਪਲੋਡ ਨਾ ਕੀਤੀ ਜਾਵੇ, ਤਾਂ ਇਹ ਵੀ ਨਾਲ ਨਾਲ ਕਿਹਾ ਜਾ ਰਿਹਾ ਸੀ ਕਿ ਆਪਣਾ ਜਿਹੜਾ ਅਕਾਊਂਟ ਹੈ ਉਹ ਤੁਰੰਤ ਬੰਦ ਕੀਤਾ ਜਾਵੇ ਦੀਪਿਕਾ ਦੇ ਵੱਲੋਂ। ਹਾਲਾਂਕਿ ਪੁਲਿਸ ਲਗਾਤਾਰ ਜਿੰਨੀਆਂ ਵੀ ਈਮੇਲ ਉਸ ਨੂੰ ਪਹੁੰਚੀਆਂ ਨੇ ਧਮਕੀਆਂ ਦੀਆਂ, ਉਸ ਦੀ ਵੀ ਪੁਲਿਸ ਜਾਂਚ ਕਰ ਰਹੀ ਹੈ, ਇਨਵੈਸਟੀਗੇਸ਼ਨ ਉਸ ਨੂੰ ਲੈ ਕੇ ਵੀ ਹੋ ਰਹੀ ਹੈ। ਹਾਲਾਂਕਿ ਇਹ ਵੀ ਜਾਣਕਾਰੀ ਸੀ ਕਿ ਇੱਕ ਸ਼ਖਸ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ, ਜਿਸ ਬਾਰੇ ਅੱਜ ਪੁਲਿਸ ਪ੍ਰੈਸ ਕਾਨਫਰੰਸ ਵੀ ਕਰ ਸਕਦੀ ਹੈ ਜਾਂ ਕੋਈ ਜਾਣਕਾਰੀ ਸਾਂਝੀ ਕੀਤੀ ਜਾ ਸਕਦੀ। ਪਰ ਇਸ ਪੂਰੇ ਵਿਵਾਦ ਦੇ ਵਿਚਾਲੇ ਦੀਪਿਕਾ ਵੱਲੋਂ ਆਪਣਾ ਜਿਹੜਾ ਅਕਾਊਂਟ ਹੈ ਉਸ ਨੂੰ ਡੀਐਕਟੀਵੇਟ ਕਰਨਾ ਇੱਕ ਅਸੀਂ ਕਹਿ ਸਕਦੇ ਕਿ ਇਹ ਪੂਰੇ ਵਿਵਾਦ ਨੂੰ ਕਿਤੇ ਨਾ ਕਿਤੇ ਸ਼ਾਂਤ ਕਰਨ ਵਾਲੇ ਪਾਸੇ ਜ਼ਰੂਰ ਦੀਪਿਕਾ ਜਿਹੜੀ ਹੈ ਉਹ ਵੱਧਦੀ ਹੋਈ ਨਜ਼ਰ ਆ ਰਹੀ, ਕਿਉਂਕਿ ਉਸਦੇ ਇੰਸਟਾਗ੍ਰਾਮ ਅਕਾਊਂਟ ਨੂੰ ਲੈ ਕੇ ਹੀ ਸਾਰਾ ਜਿਹੜਾ ਵਿਵਾਦ ਹੈ ਉਹ ਭਖਿਆ ਹੋਇਆ ਸੀ ਔਰ ਲਗਾਤਾਰ ਧਮਕੀਆਂ ਦਾ ਵੀ ਜਿਹੜਾ ਦੌਰ ਹੈ ਉਹ ਜਾਰੀ ਸੀ। ਤਾਂ ਉਸ ਦੇ ਚੱਲਦਿਆਂ ਦੀਪਿਕਾ ਨੇ ਆਪਣਾ ਜਿਹੜਾ ਇੰਸਟਾਗ੍ਰਾਮ ਅਕਾਊਂਟ ਹੈ ਉਸ ਨੂੰ ਫਿਲਹਾਲ ਬੰਦ ਕੀਤਾ ਹੈ। ਜੀ
ਰਾਜੀਵ, ਇਹ ਸਿਰਫ ਇੰਸਟਾ ਤੇ ਅਕਾਊਂਟ ਸੀ ਦੀਪਿਕਾ ਲੂਥਰਾ ਜਾਂ ਕਿਸੇ ਹੋਰ ਪਲੇਟਫਾਰਮ ਤੇ ਵੀ ਸੀ?
ਦੇਖੋ, ਜਿਸ ਤਰ੍ਹਾਂ ਜਾਣਕਾਰੀ ਜੋ ਮਿਲ ਰਹੀ ਹੈ ਕਿ ਫੇਸਬੁੱਕ ਤੇ ਇਸ ਦੇ ਨਾਮ ਦੇ ਕੁਝ ਅਕਾਊਂਟ, ਕਿਉਂਕਿ ਜਦੋਂ ਕੋਈ ਵੀ ਸੋਸ਼ਲ ਮੀਡੀਆ ਤੇ ਪਪੂਲਰ ਹੁੰਦਾ ਹੈ, ਜਿਸ ਦੇ ਫਾਲੋਅਰ ਵੱਧਦੇ ਨੇ, ਤਾਂ ਉਸ ਦੇ ਨਾਮ ਦੇ ਕਈ ਫੇਕ ਪੇਜ ਵੀ ਲੋਕਾਂ ਦੇ ਵੱਲੋਂ ਬਣਾ ਦਿੱਤੇ ਜਾਂਦੇ ਨੇ।
ਜੀ
ਹਾਲਾਂਕਿ ਕੁਝ ਪੇਜ ਜਿਹੜੇ ਨੇ ਉਹ ਉਸ ਨੂੰ ਟਰੋਲ ਕਰਨ ਦੇ ਲਈ ਬਣਾਏ ਜਾਂਦੇ ਨੇ, ਪਰ ਦੀਪਿਕਾ ਦਾ ਜਿਹੜਾ ਆਪਣਾ ਅਫੀਸ਼ੀਅਲ ਇੰਸਟਾਗ੍ਰਾਮ ਅਕਾਊਂਟ ਸੀ ਉਹ ਇਹੀ ਹੈ। ਉਸ ਦੇ ਨਾਮ ਦੇ ਉੱਤੇ ਉਸ ਦੇ ਅੱਗੇ ਕੁਝ ਡਿਜਿਟ ਨੇ, ਤਾਂ ਉਸ ਦਾ ਜਿਹੜਾ ਸਕਰੀਨਸ਼ਾਟ ਹੈ ਉਹ ਵੀ ਅਸੀਂ ਥੋੜੀ ਦੇਰ ਦੇ ਵਿੱਚ ਸਾਂਝਾ ਕਰਾਂਗੇ। ਤਾਂ ਉਸ ਅਕਾਊਂਟ ਦੇ ਉੱਪਰ ਹੁਣ ਜੇਕਰ ਕੋਈ ਜਾ ਕੇ ਸਰਚ ਕਰੇਗਾ ਤਾਂ ਦੀਪਿਕਾ ਲੂਥਰਾ ਦਾ ਜਿਹੜਾ ਇੰਸਟਾਗ੍ਰਾਮ ਅਕਾਊਂਟ ਹੈ ਉਹ ਸਰਚ ਨਹੀਂ ਹੋ ਸਕਦਾ। ਉਹ ਸਿਰਫ ਤੇ ਸਿਰਫ ਉਸ ਨੂੰ ਹੀ ਪਤਾ ਹੈ ਕਿ ਉਸ ਨੂੰ ਡੀਐਕਟੀਵੇਟ ਕੀਤਾ ਗਿਆ, ਪਰ ਹੁਣ ਉਸ ਦੀ ਕੋਈ ਵੀ ਵੀਡੀਓ ਜਿਹੜੀ ਹੈ ਉਸ ਦੇ ਅਕਾਊਂਟ ਤੋਂ ਲੋਕਾਂ ਨੂੰ ਜੋ ਹੈ ਇੰਸਟਾਗ੍ਰਾਮ ਤੇ ਦੇਖਣ ਨੂੰ ਨਹੀਂ ਮਿਲੇਗੀ। ਹਾਲਾਂਕਿ ਜਿਹੜੀਆਂ ਵੀਡੀਓਜ਼ ਲੋਕਾਂ ਦੇ ਵੱਲੋਂ ਸ਼ੇਅਰ ਕੀਤੀਆਂ ਜਾ ਰਹੀਆਂ ਨੇ ਉਸ ਨੂੰ ਲੈ ਕੇ ਦੀਪਿਕਾ ਦਾ ਕਹਿਣਾ ਕਿ ਉਸ ਦੇ ਲਈ ਉਹ ਖੁਦ ਜ਼ਿੰਮੇਵਾਰ ਨਹੀਂ ਹੈ, ਉਹ ਆਪਣੇ ਅਕਾਊਂਟ ਤੋਂ ਵੀਡੀਓ ਡਿਲੀਟ ਕਰ ਚੁੱਕੀ ਹੈ। ਪਰ ਲੋਕ ਸ਼ਾਇਦ ਕਿਤੇ ਵੀ ਉਸ ਦੀ ਇਸ ਗੱਲ ਦੇ ਨਾਲ ਸਹਿਮਤ ਨਹੀਂ ਸੀ, ਜਿਸ ਕਰਕੇ ਇਹ ਡਿਮਾਂਡ ਕੀਤੀ ਜਾ ਰਹੀ ਸੀ ਜਾਂ ਇਹ ਧਮਕਾਇਆ ਜਾ ਰਿਹਾ ਸੀ ਕਿ ਆਪਣਾ ਅਕਾਊਂਟ ਜਿਹੜਾ ਉਸ ਨੂੰ ਬੰਦ ਕਰੇ ਦੀਪਿਕਾ। ਤਾਂ ਹੁਣ ਉਸਨੇ ਇੱਕ ਪਹਿਲ ਕਦਮੀ ਕਰਦਿਆਂ ਹੋਇਆਂ ਇਹ ਅਕਾਊਂਟ ਜਿਹੜਾ ਆਪਣਾ ਉਸ ਨੂੰ ਬੰਦ ਕਰਨ ਦਾ ਫੈਸਲਾ।
ਰਾਜੀਵ, ਇੰਸਟਾ ਅਕਾਊਂਟ ਤੇ ਫਾਲੋਅਰਸ ਦੀ ਗੱਲ ਕਰੀਏ, ਕਿੰਨੇ ਕੁ ਫਾਲੋਅਰਸ ਸਨ ਦੀਪਿਕਾ ਲੂਥਰਾ ਦੇ?
ਦੇਖੋ, ਇਸ ਬਾਰੇ ਜਿਹੜੀ ਪ੍ਰੋਪਰ ਤਾਂ ਜਾਣਕਾਰੀ ਨਹੀਂ ਹੈ, ਪਰ ਇਹ ਕਿਹਾ ਜਾ ਰਿਹਾ ਕਿ ਲੱਖਾਂ ਦੇ ਵਿੱਚ ਉਸਦੇ ਫਾਲੋਅਰ ਸੀ। ਇਸੇ ਕਰਕੇ ਹੀ ਲੋਕ ਜਿਹੜੇ ਨੇ ਉਸ ਨੂੰ ਆਪਣੀ ਪ੍ਰਮੋਸ਼ਨ ਦੇ ਲਈ ਬੁਲਾਉਂਦੇ ਸੀ। ਹਾਲਾਂਕਿ ਪ੍ਰਮੋਸ਼ਨ ਦੇ ਲਈ ਵੀ ਕੋਈ ਬਹੁਤ ਜ਼ਿਆਦਾ ਪੈਸੇ ਉਸ ਨੂੰ ਨਹੀਂ ਸੀ ਮਿਲਦੇ। ਤਾਂ ਇੱਥੇ ਇੱਕ ਇਹ ਚੀਜ਼ ਵੀ ਦੱਸਣੀ ਬਹੁਤ ਜ਼ਰੂਰੀ ਹੈ ਕਿ ਜਿਸ ਤਰ੍ਹਾਂ ਵੀਡੀਓ ਦੇ ਵਿੱਚ ਇਹ ਲੱਗਦਾ ਕਿ ਬਹੁਤ ਕਿਸੇ ਵੱਡੇ ਪਰਿਵਾਰ ਦੇ ਨਾਲ, ਬੜੀ ਗਲੈਮਰ ਜਾਂ ਬੜੀ ਰਾਇਲ ਫੈਮਿਲੀ ਦੇ ਨਾਲ ਸੰਬੰਧ ਰੱਖਦੀ ਹੋਏਗੀ, ਤਾਂ ਦੀਪਿਕਾ ਇੱਕ ਸਧਾਰਨ ਪਰਿਵਾਰ ਦੇ ਨਾਲ ਸੰਬੰਧ ਰੱਖਦੀ ਹੈ। ਤਾਂ ਸੋਸ਼ਲ ਮੀਡੀਆ ਤੇ ਜਿਹੜੇ ਲੋਕ ਫੋਲੋ ਕਰਦੇ ਨੇ ਉਹਨਾਂ ਨੂੰ ਵੀ ਇਹ ਚੀਜ਼ਾਂ ਜ਼ਿਹਨ ਦੇ ਵਿੱਚ ਜ਼ਰੂਰ ਰੱਖਣੀਆਂ ਚਾਹੀਦੀਆਂ ਨੇ, ਕਿਉਂਕਿ ਪੜ੍ਹਾਈ ਜਿਹੜੀ ਹੈ ਇਸ ਵੱਲੋਂ ਕੀਤੀ ਗਈ, ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਪਲੱਸ 2 ਤੋਂ ਬਾਅਦ ਇਸ ਵੱਲੋਂ ਹੋਰ ਥਾਵਾਂ ਤੇ ਵੀ ਜੌਬ ਕੀਤੀ ਗਈ, ਪਰ ਬਹੁਤ ਘੱਟ ਪੈਸੇ ਮਿਲਦੇ ਸੀ। ਤਾਂ ਬਾਅਦ ਦੇ ਵਿੱਚ ਜਦੋਂ ਸੋਸ਼ਲ ਮੀਡੀਆ ਤੇ, ਕਿਉਂਕਿ ਪੂਰੀ ਦੁਨੀਆ ਤੋਂ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਐਸਾ ਹੈ ਕਿ ਕਿਸੇ ਵੀ ਮੁਲਕ ਦਾ ਕੋਈ ਵੀ ਜੇਕਰ ਪਪੂਲਰ ਚਿਹਰਾ ਹੈ ਤਾਂ ਉਸ ਨੂੰ ਕਿਸੇ ਵੀ ਦੁਨੀਆ ਦੇ ਵਿੱਚ ਦੇਖਿਆ ਜਾ ਸਕਦਾ। ਤਾਂ ਇਸ ਨੇ ਵੀ ਕੁਝ ਕੁੜੀਆਂ ਨੂੰ ਜਿਹੜੀਆਂ ਹੋਰ ਮੁਲਕਾਂ ਦੀਆਂ ਜਾਂ ਫਿਰ ਅਸੀਂ ਆਪਣੇ ਦੇਸ਼ ਦੇ ਹੋਰ ਸੂਬਿਆਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਦੇਖ ਕੇ ਇਸਨੇ ਸੋਚਿਆ ਕਿ ਸੋਸ਼ਲ ਮੀਡੀਆ ਪਲੇਟਫਾਰਮ ਇੱਕ ਵਧੀਆ ਪਲੇਟਫਾਰਮ ਹੈ, ਇਸ ਦਾ ਇਸਤੇਮਾਲ ਕਰਕੇ ਪੈਸੇ ਕਮਾਏ ਜਾ ਸਕਦੇ ਨੇ। ਪਰ ਇਸ ਨੂੰ ਕਿਉਂਕਿ ਬਚਪਨਾ ਵੀ ਹੈ, ਤਾਂ ਕਿਸ ਵੇਲੇ ਕਿਹੜੇ ਪਾਸੇ ਨੂੰ ਇਹਦਾ ਜਿਹੜਾ ਕੰਟੈਂਟ ਹੈ ਉਸ ਦੀ ਰੂਪਰੇਖਾ ਕਿਸ ਵੇਲੇ ਬਦਲੀ, ਤਾਂ ਇਸ ਨੂੰ ਵੀ ਉਸ ਦਾ ਪਤਾ ਨਹੀਂ ਲੱਗਿਆ। ਪਰ ਬਾਅਦ ਦੇ ਵਿੱਚ ਜਦੋਂ ਉਸ ਦਾ ਵੱਡੇ ਪੱਧਰ ਤੇ ਵਿਰੋਧ ਹੋਇਆ, ਮੁਆਫੀਆਂ ਮੰਗਣੀਆਂ ਪਈਆਂ, ਛੋਟੀ ਉਮਰ ਦੇ ਵਿੱਚ ਪੁਲਿਸ ਥਾਣਿਆਂ ਤੱਕ ਜਾਣਾ ਪਿਆ, ਤਾਂ ਫਿਰ ਉਸ ਨੂੰ ਇਹ ਮਹਿਸੂਸ ਹੋਇਆ ਕਿ ਉਸ ਦੇ ਕੋਲੋਂ ਵੱਡੀ ਗਲਤੀ ਹੋਈ ਹੈ ਔਰ ਉਸ ਨੂੰ ਲੈ ਕੇ ਉਹ ਮਾਫੀਆਂ ਵੀ ਮੰਗ ਚੁੱਕੀ ਹੈ। ਪਰ ਲਗਾਤਾਰ ਜਿਹੜੀਆਂ ਧਮਕੀਆਂ ਮਿਲਣੀਆਂ ਔਰ ਜਾਨੋਂ ਮਾਰਨ ਦੀ ਜਿਹੜੀ ਗੱਲ ਹੈ, amritpal singh mehron ਵੱਲੋਂ ਵੀਡੀਓ ਦੇ ਵਿੱਚ ਜ਼ਿਕਰ ਕਰਨਾ, ਉਸ ਤੋਂ ਬਾਅਦ ਲਗਾਤਾਰ ਜਿਹੜੀਆਂ ਈਮੇਲਸ ਆਉਣ ਦਾ ਸਿਲਸਿਲਾ, ਤਾਂ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਇੱਕ ਮਾਨਸਿਕ ਦਬਾਅ ਜੋ ਹੈ ਉਹ ਵੀ ਜ਼ਰੂਰ ਦੀਪਿਕਾ ਦੇ ਉੱਤੇ ਨਜ਼ਰ ਆ ਰਿਹਾ ਸੀ ਕੱਲ ਜਦੋਂ ਅਸੀਂ ਉਸ ਦੇ ਨਾਲ ਗੱਲਬਾਤ ਕਰ ਰਹੇ ਸੀ, ਕਿਉਂਕਿ ਪਰਿਵਾਰ ਵੀ ਕਿਤੇ ਨਾ ਕਿਤੇ ਡਰਿਆ ਹੋਇਆ, ਘਬਰਾਇਆ ਹੋਇਆ। ਲਾਜ਼ਮੀ ਤੌਰ ਤੇ ਜਦੋਂ ਅਜਿਹੀਆਂ ਧਮਕੀਆਂ ਸਿੱਧੇ ਤੌਰ ਤੇ ਦਿੱਤੀਆਂ ਜਾਣ ਕਿ ਡੈੱਡ ਬੋਡੀ ਜਿਹੜੀ ਹੈ ਉਹ ਕਿਤੇ ਵੀ ਮਿਲ ਸਕਦੀ ਹੈ, ਤਾਂ ਲਾਜ਼ਮੀ ਤੌਰ ਤੇ ਪਰਿਵਾਰ ਪਰੇਸ਼ਾਨ ਜ਼ਰੂਰ ਹੁੰਦਾ। ਪਰ ਉਸਨੇ ਇੱਕ ਕਦਮ ਅੱਗੇ ਵਧਦਿਆਂ ਹੋਇਆਂ ਆਪਣਾ ਜਿਹੜਾ ਅਕਾਊਂਟ ਹੈ ਉਸ ਨੂੰ ਫਿਲਹਾਲ ਬੰਦ ਕਰ ਦਿੱਤਾ ਗਿਆ।
ਬਿਲਕੁਲ ਰਾਜੀਵ, ਜਦੋਂ ਐਕਸ਼ਨ ਦਾ ਲਗਾਤਾਰ ਰਿਐਕਸ਼ਨ ਹੁੰਦਾ ਰਹਿੰਦਾ ਤਾਂ ਫਿਰ ਉਹ ਮਾਮਲਾ ਕਦੇ ਵੀ ਸ਼ਾਂਤ ਨਹੀਂ ਹੁੰਦਾ, ਕਦੇ ਵੀ ਉਹ ਖਤਮ ਨਹੀਂ ਹੁੰਦਾ ਤੇ ਇੱਕ ਸਮਝਦਾਰੀ ਵੀ ਕਹੀ ਜਾ ਸਕਦੀ ਹੈ ਕਿ ਇਸ ਮਾਮਲੇ ਨੂੰ ਨਿਬੇੜਿਆ ਜਾਵੇ ਜਾਂ ਨਿਪਟਾਇਆ ਜਾਵੇ, ਹੱਲ ਕੀਤਾ ਜਾਵੇ, ਸ਼ਾਂਤ ਕੀਤਾ ਜਾਵੇ। ਇਸੇ ਕਰਕੇ ਇਹ ਅਕਾਊਂਟ ਬੰਦ ਕਰ ਦਿੱਤਾ ਗਿਆ।
ਜੀ ਬਿਲਕੁਲ, ਕਿਉਂਕਿ ਲਗਾਤਾਰ ਧਮਕੀਆਂ ਜਿਹੜੀਆਂ ਨੇ ਉਹ ਰੁਕਣ ਦਾ ਨਾਮ ਨਹੀਂ ਸੀ ਲੈ ਰਹੀਆਂ। ਹਾਲਾਂਕਿ ਜਿਹੜੀ ਮੁਆਫੀ ਦੀਪਿਕਾ ਦੇ ਵੱਲੋਂ ਪਹਿਲਾਂ ਮੰਗੀ ਗਈ ਸੀ ਉਹ ਮਾਰਚ ਮਹੀਨੇ ਦੀ 2 ਮਾਰਚ ਦੀ ਗੱਲ ਹੈ, ਜਿਹੜੀ ਵੀਡੀਓ ਅੰਮ੍ਰਿਤਪਾਲ ਮਹਿਰੋਂ ਔਰ ਦੀਪਿਕਾ ਦੀ ਜਿਹੜੀ ਕਿ ਸੋਸ਼ਲ ਮੀਡੀਆ ਤੇ ਇੱਕ ਵਾਰ ਫਿਰ ਵਾਇਰਲ ਹੋ ਰਹੀ ਹੈ, ਉਹ ਮਾਰਚ ਮਹੀਨੇ ਦੀ ਗੱਲ ਹੈ। ਔਰ ਉਸ ਦੇ ਵਿੱਚ ਵੀ ਜੇਕਰ ਮੈਂ ਗੱਲ ਕਰਾਂ ਤਾਂ ਜਿਸ ਤਰ੍ਹਾਂ ਕਮਲ ਕੌਰ ਭਾਬੀ ਨੂੰ ਬੁਲਾਇਆ ਗਿਆ ਸੀ ਕਿ ਇੱਕ ਪ੍ਰਮੋਸ਼ਨ ਕਰਵਾਉਣੀ ਹੈ, ਤਾਂ ਦੀਪਿਕਾ ਨੂੰ ਵੀ 2000 ਰੁਪਏ ਜਿਹੜੇ ਨੇ ਗੂਗਲ ਪੇ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਇਹ ਕਿਹਾ ਜਾਂਦਾ ਕਿ ਅਸੀਂ ਇੱਕ ਪ੍ਰਮੋਸ਼ਨ ਕਰਵਾਉਣੀ ਹੈ, ਸਟੋਰ ਹੈ, ਬਾਅਦ ਦੇ ਵਿੱਚ ਤਰਨਤਾਰਨ ਬੁਲਾਇਆ ਜਾਂਦਾ ਹੈ, ਤਰਨਤਾਰਨ ਤੋਂ ਬਾਅਦ ਫਿਰ ਮੋਗੇ ਜਾਂ ਫਰੀਦਕੋਟ ਥਾਣੇ ਦੇ ਵਿੱਚ ਲਿਜਾਇਆ ਜਾਂਦਾ, ਉੱਥੇ ਪੁਲਿਸ ਅਫਸਰਾਂ ਦੇ ਸਾਹਮਣੇ ਲਿਖਤੀ ਰੂਪ ਦੇ ਵਿੱਚ ਦੀਪਿਕਾ ਦੇ ਵੱਲੋਂ ਮਾਫੀ ਮੰਗੀ ਜਾਂਦੀ ਹੈ। ਤਾਂ ਇਸੇ ਕਰਕੇ ਜਦੋਂ ਅੰਮ੍ਰਿਤਪਾਲ ਮਹਿਰੋਂ ਵੱਲੋਂ ਇਸ ਦਾ ਫਿਰ ਨਾਮ ਲਿਆ ਗਿਆ ਤਾਂ ਦੀਪਿਕਾ ਕਿਤੇ ਨਾ ਕਿਤੇ ਇਸ ਗੱਲ ਤੋਂ ਪਰੇਸ਼ਾਨ ਸੀ ਕਿ ਉਹ ਤਾਂ ਇੱਕ ਵਾਰੀ ਨਹੀਂ, ਕਿਉਂਕਿ ਅੰਮ੍ਰਿਤਪਾਲ ਮਹਿਰੋਂ ਤੋਂ ਇਲਾਵਾ ਹੋਰ ਵੀ ਕਈ ਜਥੇਬੰਦੀਆਂ ਜਿਹੜੀਆਂ ਨੇ ਉਸ ਦੇ ਕੋਲੋਂ ਮਾਫੀ ਮੰਗਵਾ ਚੁੱਕੀਆਂ ਨੇ। ਤਾਂ ਉਸ ਦਾ ਕਹਿਣਾ ਸੀ ਕਿ ਉਹ ਗੱਲ ਤਾਂ ਖਤਮ ਹੋ ਚੁੱਕੀ ਹੈ, ਮੈਂ ਆਪਣੀਆਂ ਵੀਡੀਓ ਡਿਲੀਟ ਕਰ ਚੁੱਕੀ ਹਾਂ, ਪਰ ਬਾਵਜੂਦ ਉਸ ਦੇ ਵੀ ਲਗਾਤਾਰ ਉਸ ਨੂੰ ਧਮਕਾਉਣਾ ਔਰ ਉਸ ਨੂੰ ਜਾਨੋਂ ਮਾਰਨ ਦੀ ਜਿਹੜੀ ਗੱਲ ਕਹਿਣਾ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਉਹ ਚਿੰਤਾ ਦੇ ਵਿੱਚ ਸੀ। ਹਾਲਾਂਕਿ ਉਹ ਪਹਿਲਾਂ ਆਪਣੇ ਵੱਲੋਂ ਕਿਸੇ ਵੀ ਥਾਣੇ ਦੇ ਵਿੱਚ ਉਸ ਵੱਲੋਂ ਪਹੁੰਚ ਨਹੀਂ ਕੀਤੀ ਗਈ, ਪਰ ਜਦੋਂ amritpal singh mehron ਵੱਲੋਂ ਧਮਕੀ ਦਿੱਤੀ ਗਈ, ਬਾਅਦ ਦੇ ਵਿੱਚ ਦੀਪਿਕਾ ਨੇ ਪੰਜਾਬ ਦੇ ਡੀਜੀਪੀ ਔਰ ਮੁੱਖ ਮੰਤਰੀ ਨੂੰ ਅਪੀਲ ਕੀਤੀ, ਤਾਂ ਫਿਰ ਪੁਲਿਸ ਦੀ ਇਸ ਪੂਰੇ ਮਾਮਲੇ ਦੇ ਵਿੱਚ ਐਂਟਰੀ ਹੁੰਦੀ ਹੈ।
ਜੀ
ਬਾਅਦ ਦੇ ਵਿੱਚ ਪੁਲਿਸ ਕਮਿਸ਼ਨਰ ਉਸ ਨੂੰ ਆਪਣੇ ਦਫ਼ਤਰ ਬੁਲਾਉਂਦੇ ਨੇ, ਉੱਥੇ ਉਹਦੀ ਸ਼ਿਕਾਇਤ ਲਈ ਜਾਂਦੀ ਹੈ, ਫਿਰ FIR ਜਿਹੜੀ ਹੈ ਉਹ ਦਰਜ ਕੀਤੀ ਜਾਂਦੀ ਹੈ। ਤਾਂ ਹੁਣ ਜਿਹੜੀਆਂ ਈਮੇਲਸ ਉਸ ਤੋਂ ਬਾਅਦ ਵੀ ਲਗਾਤਾਰ ਮਿਲਦੀਆਂ ਨੇ, ਉਸ ਦੀ ਵੀ ਪੁਲਿਸ ਜੋ ਹੈ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ ਔਰ ਉਸ ਨੂੰ ਲੈ ਕੇ ਵੀ ਅੰਮ੍ਰਿਤਸਰ ਪੁਲਿਸ ਵੱਲੋਂ ਕੋਈ ਵੱਡਾ ਖੁਲਾਸਾ ਆਉਣ ਵਾਲੇ ਦਿਨਾਂ 'ਚ ਜਾਂ ਅੱਜ ਕੁਝ ਘੰਟਿਆਂ ਬਾਅਦ ਕੀਤਾ ਜਾ ਸਕਦਾ ਹੈ। ਜੀ।
ਠੀਕ ਹੈ ਰਾਜੀਵ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ social media influencer Deepika Luthra ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਦੀਪਿਕਾ ਨੇ ਇੰਸਟਾ ਅਕਾਊਂਟ ਨੂੰ ਬੰਦ ਕਰ ਦਿੱਤਾ ਹੈ। ਦਰਅਸਲ ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਮਹਿਰੋਂ ਉਸ ਦੇ ਸਮਰਥਕਾਂ ਦੇ ਵੱਲੋਂ ਫੋਨ ਦੇ ਜ਼ਰੀਏ, ਈਮੇਲ ਦੇ ਜ਼ਰੀਏ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ, ਤਾਂ ਇਸ ਦੇ ਵਿਚਾਲੇ ਦੀਪਿਕਾ ਲੂਥਰਾ ਦੇ ਵੱਲੋਂ ਇਹ ਫੈਸਲਾ ਲਿਆ ਗਿਆ, ਇਹ ਆਪਣਾ ਇੰਸਟਾ ਅਕਾਊਂਟ ਬੰਦ ਕਰ ਦਿੱਤਾ ਗਿਆ, ਕਿਉਂਕਿ ਜ਼ਿਆਦਾਤਰ ਜਿੰਨੀਆਂ ਵੀ ਵੀਡੀਓ ਸੀ ਉਸ ਦੇ ਵੱਲੋਂ ਇੰਸਟਾ ਤੇ ਹੀ ਅਪਲੋਡ ਕੀਤੀਆਂ ਜਾਂਦੀਆਂ ਸਨ, ਜਿਨ੍ਹਾਂ ਵੀਡੀਓਜ਼ ਨੂੰ ਲੈ ਕੇ ਇਤਰਾਜ਼ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਜਤਾਇਆ ਗਿਆ, ਉਸ ਦੇ ਸਮਰਥਕਾਂ ਵੱਲੋਂ ਜਤਾਇਆ ਗਿਆ। ਹਾਲਾਂਕਿ ਵਾਰ-ਵਾਰ ਦੀਪਿਕਾ ਲੂਥਰਾ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ ਰਿਹਾ ਕਿ ਜਿਹੜੀਆਂ ਵੀਡੀਓਜ਼ ਨੂੰ ਲੈ ਕੇ ਇਤਰਾਜ਼ ਜਤਾਇਆ ਜਾਂਦਾ ਸੀ ਉਹ ਪਹਿਲਾਂ ਵਾਲੀਆਂ ਵੀ ਹਟਾ ਦਿੱਤੀਆਂ ਗਈਆਂ ਤੇ ਨਵੀਆਂ ਅਜਿਹੀਆਂ ਕੋਈ ਵੀ ਵੀਡੀਓ ਅਪਲੋਡ ਨਹੀਂ ਕੀਤੀਆਂ ਗਈਆਂ। ਪਰ ਜਦੋਂ ਫਿਰ ਵੀ ਧਮਕੀਆਂ ਦਾ ਸਿਲਸਿਲਾ ਜਾਰੀ ਰਿਹਾ, ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ। ਹਾਲਾਂਕਿ ਇਸ ਦੇ ਵਿਚਾਲੇ ਪੰਜਾਬ ਪੁਲਿਸ ਦੇ ਵੱਲੋਂ ਸੁਰੱਖਿਆ ਵੀ ਮੁਹੱਈਆ ਕਰਵਾਈ ਗਈ, ਉਹਨਾਂ ਦੇ ਘਰ ਦੇ ਬਾਹਰ ਸੁਰੱਖਿਆ ਗਾਰਡ ਵੀ ਤਾਇਨਾਤ ਕੀਤੇ ਗਏ ਤੇ ਹੁਣ ਇੰਸਟਾ ਅਕਾਊਂਟ ਵੀ ਬੰਦ ਕਰ ਦਿੱਤਾ ਗਿਆ।